ਫਿਰੋਜ਼ਪੁਰ ਅੰਦਰ ਚੋਰੀਆਂ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਲਗਾਤਾਰ ਹੀ ਚੋਰਾਂ ਵੱਲੋਂ ਲੋਕਾਂ ਨੂੰ ਨਿਸ਼ਾਨਾ ਜਿਹੜਾ ਉਹ ਬਣਾਇਆ ਜਾ ਰਿਹਾ। ਤਾਜ਼ੀ ਘਟਨਾ ਜਿਹੜੀ ਆ ਉਹ ਫਿਰੋਜ਼ਪੁਰ ਦੇ ਕਸਬਾ ਤਲਵੰਡੀ ਭਾਈ ਵਿੱਚ ਵਾਪਰੀ ਆ, ਜਿੱਥੇ ਦੇਰ ਰਾਤ ਚੋਰ ਘਰ ਦੇ ਬਾਹਰੋਂ ਇੱਕ ਮਹਿੰਦਰਾ ਪਿਕਅਪ ਗੱਡੀ ਲੈ ਕੇ ਫਰਾਰ ਹੋ ਗਏ ਆ। ਤਾਂ ਮੌਕੇ ਦੀ ਸੀਸੀਟੀਵੀ ਤਸਵੀਰ ਵੀ ਜਿਹੜੀ ਆ ਉਹ ਸਾਹਮਣੇ ਆਈ ਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬੇਖੌਫ ਹੋ ਕੇ ਚੋਰ ਆਉਂਦੇ ਆ ਤਾਂ ਘਰ ਦੇ ਬਾਹਰੋਂ ਮਹਿੰਦਰਾ ਪਿਕਅਪ ਗੱਡੀ ਲੈ ਕੇ ਫਰਾਰ ਹੋ ਜਾਂਦੇ ਆ। ਤਾਂ ਇਸ ਦੌਰਾਨ ਜਦ ਪਰਿਵਾਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਤਲਵੰਡੀ ਭਾਈ ਦੀ ਪੁਲਿਸ ਤੇ ਵੱਡੇ ਸਵਾਲ ਜਿਹੜੇ ਆ ਚੁੱਕੇ ਗਏ ਆ ਕਿ ਜਦ ਗੱਡੀ ਚੋਰੀ ਹੋਈ ਆ ਤਾਂ ਪੁਲਿਸ ਨੂੰ ਤੁਰੰਤ ਇਤਲਾਹ ਜਿਹੜੀ ਆ ਉਹ ਦਿੱਤੀ ਗਈ ਆ, ਪਰ ਪੁਲਿਸ ਨੇ ਉਹਨਾਂ ਦੀ ਕੋਈ ਵੀ ਸੁਣਵਾਈ ਜਿਹੜੀ ਉਹ ਨਹੀਂ ਕੀਤੀ। ਅਗਰ ਪੁਲਿਸ ਨੇ ਤੁਰੰਤ ਐਕਸ਼ਨ ਲਿਆ ਹੁੰਦਾ ਤਾਂ ਚੋਰ ਵੀ ਫੜੇ ਜਾ ਸਕਦੇ ਸੀਗੇ, ਤਾਂ ਗੱਡੀ ਵੀ ਜਿਹੜੀ ਆ ਉਹ ਬਰਾਮਦ ਕੀਤੀ ਜਾ ਸਕਦੀ ਸੀਗੀ। ਤਾਂ ਉਹਨਾਂ ਵੱਲੋਂ ਹੁਣ ਫਿਰੋਜ਼ਪੁਰ ਦੇ ਐਸਐਸਪੀ ਭੁਪਿੰਦਰ ਸਿੰਘ ਸਿੱਧੂ ਅੱਗੇ ਗੁਹਾਰ ਲਗਾਈ ਜਾ ਰਹੀ ਆ ਕਿ ਚੋਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਜਿਹੜਾ ਉਹ ਕੀਤਾ ਜਾਵੇ ਅਤੇ ਬਣਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ। ਤਾਂ ਹੋਰ ਕੀ ਕੁਝ ਕਹਿਣਾ ਹੈ ਪਰਿਵਾਰ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਇੰਨਾ ਪੜ੍ਹ ਲਿਖ ਕੇ ਜਿੱਥੇ ਅੱਜ ਅਸੀਂ ਨੌਕਰੀ ਕਰਨੀ ਸੀ, ਅੱਜ ਅਸੀਂ ਉਸ ਪੁਲਿਸ ਡਿਪਾਰਟਮੈਂਟ ਦੀਆਂ ਤਰਲੇ ਮਿੰਨਤਾਂ ਕਰ ਰਹੇ ਹਾਂ। ਇੱਕ ਆਪਦਾ ਰੁਜ਼ਗਾਰ ਦਾ ਸਾਧਨ ਬਣਾਇਆ ਸੀਗਾ ਤੇ ਅੱਜ ਉਹ ਰੁਜ਼ਗਾਰ ਦਾ ਸਾਡਾ ਸਾਧਨ ਵੀ ਖਤਮ ਕੀਤਾ ਗਿਆ ਵਾ।
ਹੋਇਆ ਕੀ ਹੈ, ਪੂਰੀ ਗੱਲ ਦੱਸੋਗੇ?
ਦੀਵਾਲੀ ਆਉਂਦੀ, ਸਾਰਿਆਂ ਲਈ ਖੁਸ਼ੀਆਂ ਦਾ ਤਿਉਹਾਰ ਹੁੰਦਾ, ਪਰ ਸਾਡੇ ਲਈ ਤਾਂ ਦੀਵਾਲੀ ਕਾਹਦੀ ਆ ਗਈ ਜੀ, ਸਾਡਾ ਤਾਂ ਰੁਜ਼ਗਾਰ ਹੀ ਖਤਮ ਕਰ ਗਈ। ਆ ਦੀਵਾਲੀ ਆਈ ਜੀ 23/10 ਦੀ ਵਿਸ਼ਵਕਰਮਾ ਡੇ, 22/10 ਦਾ ਵਿਸ਼ਵਕਰਮਾ ਡੇ ਸੀਗਾ। ਰਾਤ ਨੂੰ ਜੀ ਗੂੜੀ ਨੀਂਦ 'ਚ ਸੋ ਰਿਹਾ ਸੀਗਾ ਮੇਰੇ ਬ੍ਰਦਰ, ਮੇਰੀ ਮੰਮਾ ਸੋ ਰਹੇ ਸੀਗੇ ਤੇ ਰਾਤ ਨੂੰ 11:30 ਵਜੇ ਆਲਰੇਡੀ ਉਹ ਜਿਹੜੇ ਬੰਦੇ ਸੀ ਪਹਿਲਾਂ ਹੀ ਰੇਕੀ ਕਰ ਰਹੇ ਸੀ, ਜੋ ਕਿ ਸੀਸੀਟੀਵੀ ਕੈਮਰਾ ਲਾਈਵ ਜਿਹੜੀਆਂ ਵਾ ਸਾਡੇ ਕੋਲ ਸਾਰੀਆਂ ਔਨ ਰਿਕਾਰਡਿੰਗਸ ਹੈਗੀਆਂ ਵਾ। ਉਸ ਤੋਂ ਬਾਅਦ ਦੋ ਬੰਦੇ ਗੱਡੀ 'ਚ ਬੈਠਦੇ ਆ, ਉਹਨਾਂ ਕੋਲੇ ਤੇਜ਼ ਹਥਿਆਰ ਹੁੰਦੇ ਆ, ਬਰਸ਼ੇ ਹੁੰਦੇ ਆ, ਉਹ ਲੈ ਕੇ ਆਉਂਦੇ ਆ। ਉਸ ਤੋਂ ਬਾਅਦ ਉਹ ਕੀ ਕਰਦੇ, ਗੱਡੀ ਨੂੰ ਰੇੜਦੇ ਆ ਪੂਰੇ 12:30 ਵਜੇ। 11:30 ਆ ਕੇ ਉਹ ਚੈੱਕ ਕਰ ਜਾਂਦੇ ਆ ਚਾਬੀ ਲਾ ਕੇ, ਇਹ ਗੱਡੀ ਤੁਰ ਸਕਦੀ ਹੈ ਕਿੱਦਾਂ। 11:45 ਦੋ ਬੰਦੇ ਆ ਕੇ ਗੱਡੀ ਦੀ ਬਾਰੀ ਖੋਲ ਕੇ ਦੇਖਦੇ ਆ। ਪੂਰੇ 12:30 ਵਜੇ 12:30 ਤੇ 6 ਬੰਦੇ ਆਉਂਦੇ ਆ, ਦੋ ਖੜਦੇ ਆ ਜੀ ਮੋੜ ਤੇ, ਸੈਂਬੀ ਵਾਲੀ ਗਲੀ ਤਲਵੰਡੀ ਭਾਈ ਦੇ ਵਿੱਚ ਨੌ ਮੋੜ ਤੇ ਖੜਦੇ ਆ, ਗੱਡੀ ਨੂੰ ਧੱਕਾ ਲਾਉਂਦੇ ਆ ਕਿ ਗੱਡੀ ਦੀ ਆਵਾਜ਼ ਨਾ ਆਵੇ। ਮੇਰੇ ਮੰਮਾ ਉੱਠਦੇ ਆ, ਉਹਨਾਂ ਨੂੰ ਲੱਗਦਾ ਹੈ ਕਿ ਬਾਹਰ ਕੋਈ ਖੜਕਾ ਹੋ ਰਿਹਾ। ਉਹ ਜਦੋਂ ਨੂੰ ਉਹ ਜਾਂਦੇ ਆ ਤੇ ਮੋੜ ਤੇ ਗੱਡੀ ਉਹ ਸਟਾਰਟ ਕਰਕੇ ਉੱਥੋਂ ਲੈ ਜਾਂਦੇ ਆ।
ਉਸ ਤੋਂ ਬਾਅਦ ਟੋਲ ਟੈਕਸ ਦਾ ਕੀ ਕਹਿਣੀ ਹੈ ਤੁਹਾਡੀ?
ਗੱਡੀ ਟੋਲ ਟੈਕਸ ਗੱਡੀ ਉਸ ਤੋਂ ਬਾਅਦ ਜਦੋਂ ਜੀ ਮੇਰਾ ਬ੍ਰਦਰ ਪਿੱਛਾ ਕਰਨ ਜਾਂਦਾ ਹੈ, ਗੁਆਂਢੀਆਂ ਨੂੰ, ਆਂਢ ਗੁਆਂਢ ਸਾਰਿਆਂ ਨੂੰ ਆਪਾਂ ਠੋਨੇ ਆ ਗੱਡੀ ਜੀ ਉਦੋਂ ਤੱਕ ਢਿੱਲੋਂ ਮਤਲਬ ਇਹ ਜਾਂਦੇ ਆ ਕੋਟ ਈਸੇ ਖਾਂ, ਸ਼ਾਹਕੋਟ ਟੋਲ ਪਲਾਜ਼ਾ ਜਾਂਦੇ ਆ, ਚਲੋ ਕਿਤੇ ਗੱਡੀ ਹੱਥ ਆ ਜੇ। ਪਰ ਪੁਲਿਸ ਦੀ ਇੰਨੀ ਨਲਾਇਕੀ ਹੈ ਕਿ ਉਹਨਾਂ ਨੂੰ ਅਸੀਂ ਇਨਫੋਰਮ ਕਰਨ ਤੇ ਵੀ ਪੁਲਿਸ ਦਾ ਕੋਈ ਬੰਦਾ ਨਹੀਂ ਪਹੁੰਚਿਆ ਤੇ ਅਸੀਂ ਆਪ ਹੀ ਇੱਕ ਪਬਲਿਕ ਸਰਵੈਂਟ ਹੋਣ ਦੇ ਨਾਤੇ ਅਸੀਂ ਆਪਦੀ ਗੱਡੀ ਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਉਸ ਰਾਤ ਨਹੀਂ ਲੱਭੀ। ਪਰ ਜੇ ਪੁਲਿਸ ਉਸ ਦਿਨ ਸਾਡਾ ਸਾਥ ਦਿੰਦੀ ਤੇ ਗੱਡੀ ਸਾਡੇ ਹੱਥੋਂ ਨਹੀਂ ਜਾਣੀ ਸੀ ਜੀ।
ਤੁਸੀਂ ਕੀ ਇਨਸਾਫ ਦੀ ਕੀ ਮੰਗ ਕਰਦੇ ਹੋ ਪੁਲਿਸ ਤੋਂ?
ਅਸੀਂ ਤਾਂ ਜੀ ਇਹੀ ਮੰਗ ਕਰਦੇ ਹਾਂ ਕਿ ਜੇ ਤੁਸੀਂ ਇੰਨੀਆਂ ਤਨਖਾਹਾਂ ਨਾਲ ਆਪਦਾ ਜੇਬਾਂ ਭਰ ਰਹੇ ਆ ਤਾਂ ਉਹ ਇੱਕ ਸਹੀ ਤਨਖਾਹਾਂ ਲਵੋ, ਕਿਉਂਕਿ ਇੱਕ ਆਮ ਬੰਦਾ ਇੱਕ ਕੀ ਗੱਡੀ ਤੋਂ ਇੱਕ ਕਮਾਈ ਕਰਕੇ ਤਾਂ ਆਪਦਾ ਰੁਜ਼ਗਾਰ, ਤੇ ਤੁਸੀਂ ਤਾਂ ਫਿਰ ਵੀ ਸਾਰਾ ਦਿਨ ਏਸੀਆਂ ਦੇ ਵਿੱਚ ਬੈਠਦੇ ਆ ਤੇ ਤਦ ਵੀ ਤੁਸੀਂ ਕੋਈ ਕੰਮ ਨਹੀਂ ਕਰਦੇਗੇ। ਹੋਰ ਅਸੀਂ ਤੁਹਾਡੇ ਤੋਂ ਕੀ ਮੰਗ ਕਰ ਸਕਦੇ ਹਾਂ? ਪਰ ਤੁਸੀਂ ਐਟਲੀਸਟ ਇੰਨੀਆਂ ਵੱਡੀਆਂ ਵੱਡੀਆਂ ਵਾਰਦਾਤਾਂ ਹੋ ਜਾਂਦੀਆਂ, ਇਹਨਾਂ ਵਿੱਚ ਤਾਂ ਤੁਸੀਂ ਬੰਦੇ ਦਾ ਸਾਥ ਦੇਵੋ।
ਸਾਡੇ ਇਲਾਕੇ ਦੇ ਡੀਆਈਜੀ ਸਾਹਿਬ ਅਤੇ ਐਸਐਸਪੀ ਸਾਹਿਬ ਬਹੁਤ ਵਧੀਆ ਪਰਸਨ ਨੇ, ਕਿ ਉਹਨਾਂ ਨੌਲੇਜ ਤੁਸੀਂ ਗੱਲ ਲੈਂਦੀ, ਉਹਨਾਂ ਤੋਂ ਕੀ ਮੰਗ ਕਰਦੇ?
ਅਸੀਂ ਜੀ ਸਾਡੇ ਇਲਾਕੇ ਦੇ ਭੁਪਿੰਦਰਜੀਤ ਸਿੰਘ ਸਿੱਧੂ ਜਿਹੜੇ ਐਸਐਸਪੀ ਹੈ, ਉਹ ਜੀ ਅਸੀਂ ਰਹਿੰਦੇ ਹਾਂ ਤਲਵੰਡੀ ਭਾਈ ਦੇ ਵਿੱਚ ਤੇ ਜ਼ਿਲ੍ਹਾ ਫਿਰੋਜ਼ਪੁਰ ਸਾਡੀ ਡਿਸਟ੍ਰਿਕਟ ਹੈ। ਉਹਨਾਂ ਨੂੰ ਕੋਲੇ ਵੀ ਅੱਜ ਅਸੀਂ ਗਏ ਸੀ, ਪਰ ਕਿਸੇ ਦੌਰਾਨ ਉਹ ਮੀਟਿੰਗ 'ਚ ਬਿਜ਼ੀ ਹੋਣ ਕਰਕੇ ਉਹ ਸਾਨੂੰ ਸਮਾਂ ਆਪਦਾ ਨਹੀਂ ਦੇ ਪਾ ਰਹੇ। ਪਰ ਅਸੀਂ ਉਹਨਾਂ ਨੂੰ ਇੱਕ ਅਪੀਲ ਕਰਦੇ ਹਾਂ, ਇੱਕ ਰਿਕੁਐਸਟ ਕਰਦੇ ਹਾਂ ਕਿ ਜਿਹੜੇ ਨੀਚੇ ਬੈਠੇ ਮੁਲਾਜ਼ਮ ਆ, ਨੀਚੇ ਬੈਠੇ ਬੰਦੇ ਆ, ਇਹਨਾਂ ਤੇ ਧਿਆਨ ਮਾਰੋ। ਕੋਈ ਵੀ ਤਲਵੰਡੀ ਭਾਈ ਦੇ ਵਿੱਚ ਕੰਮ ਨਹੀਂ ਹੋ ਰਿਹਾ। ਸਿਵਿਆਂ ਪਾਰਕਾਂ ਦੇ ਵਿੱਚ ਤੱਕ ਇੰਨੀਆਂ ਵਾਰਦਾਤਾਂ ਹੋ ਰਹੀਆਂ ਕਿ ਜਿੰਨੀਆਂ ਕਹਿ ਦੋ ਓਨੀਆਂ ਹੀ ਥੋੜ੍ਹੀਆਂ ਵਾ ਅੱਜ ਦੇ ਟਾਈਮ ਦੇ ਦੌਰਾਨ। ਅਸੀਂ ਪਰ ਉਹਨਾਂ ਤੇ ਮੰਗ ਕਰਦੇ ਹਾਂ ਕਿ ਸਾਡੀ ਜਿਹੜੀ ਗੱਡੀ ਹੈ।
ਹੋਰ ਰੋਜੀ ਰੋਟੀ ਦਾ ਕੀ ਸਾਧਨ ਪਰਿਵਾਰ ਦੇ ਵਿੱਚ?
ਸਾਡੇ ਪਰਿਵਾਰ ਦੇ ਵਿੱਚ ਜੀ ਹੋਰ ਕੋਈ ਰੋਜੀ ਰੋਟੀ ਦਾ ਸਾਧਨ ਨਹੀਂ। ਇੱਕ ਮੇਰਾ ਭਰਾ, ਇਹਨੇ ਸਾਨੂੰ ਦੋ ਭੈਣਾਂ ਨੂੰ ਵਿਆਹਿਆ ਵਾ। ਉਸ ਵਾਰ ਮੇਰੀ ਇੱਕ ਮੰਮੀ ਹੈ, ਭਰਾ ਮੇਰਾ ਹਜੇ ਕੁਆਰਾ ਹੈ। ਉਹ ਆਪਦੀ ਇਹ ਗੱਡੀ ਚਲਾਉਂਦਾ ਸੀ ਤੇ ਰੋਜੀ ਰੋਟੀ ਆਪਦੀ ਕਮਾਉਂਦਾ ਸੀ, ਤੇ ਅੱਜ ਜੀ ਸਾਡੇ ਕੋਲੇ ਕੋਈ ਵੀ ਰੋਜੀ ਰੋਟੀ ਦਾ ਸਾਧਨ ਨਹੀਂ ਹੈਗਾ ਗਾ।
ਤੁਹਾਡੇ ਪਿਤਾ ਕੀ ਕੰਮ ਕਰਦੇ ਨੇ?
ਸਾਡੇ ਪਿਤਾ ਜੀ ਪਹਿਲਾਂ ਇਹੀ ਕੰਮ ਕਰਦੇ ਸੀ। ਉਹਨਾਂ ਦੀ ਡੈਥ ਹੋਣ 2016 ਦੇ ਵਿੱਚ ਦੀਵਾਲੀ ਵਾਲੇ ਦਿਨ ਹੀ ਉਹਨਾਂ ਦੀ ਡੈਥ ਹੋਈ ਸੀ ਤੇ ਉਹਨਾਂ ਦੀ ਡੈਥ ਹੋਣ ਤੋਂ ਬਾਅਦ ਇਹਨੇ ਉਹ ਕੰਮ ਨੂੰ ਸੰਭਾਲਿਆ।
ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਵਾਂ ਕਿ ਜੇ ਪੁਲਿਸ ਮੌਕੇ 'ਤੇ ਪ੍ਰੋਪਰ ਕਾਰਵਾਈ ਕਰਦੀ, ਉਸੇ ਟਾਈਮ ਹੀ ਐਕਸ਼ਨ ਲੈਂਦੀ, ਤਾਂ ਮੇਰੀ ਗੱਡੀ ਕਿਤੇ ਵੀ ਨਹੀਂ ਜਾਣੀ ਸੀ ਅਤੇ ਮੇਰੀ ਗੱਡੀ ਪੁਲਿਸ ਨੇ ਉਦੋਂ ਹੀ ਅਕਵਾਇਰ ਕਰ ਲੈਣੀ ਸੀ। ਅਤੇ ਮੈਂ DIG ਸਾਹਿਬ ਅਤੇ ਸਾਡੇ ਡਿਸਟ੍ਰਿਕਟ ਵਾਲੇ SSP ਸਾਹਿਬ ਨੂੰ ਇਹੀ ਕਹਿਣਾ ਚਾਹਾਂਗਾ ਕਿ ਮੇਰੀ ਗੱਡੀ ਨੂੰ ਲੱਭ ਕੇ ਮੈਨੂੰ ਦਿੱਤਾ ਜਾਵੇ, ਤਾਂ ਜੋ ਮੈਂ ਆਪਦਾ ਰੁਜ਼ਗਾਰ ਅਤੇ ਆਪਦਾ ਪਰਿਵਾਰ ਦਾ ਪਾਲਣ ਪੋਸ਼ਣ ਚੰਗੀ ਤਰ੍ਹਾਂ ਕਰ ਸਕਾਂ।